ਆਰਟੀਕਲ ਵਾਲੇ ਵੀਰ।
ਲਾਗੂ ਕਰਾਉਣ ਵਾਸਤੇ।
ਮੁਰਦਾਬਾਦ, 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 ਪਾਰਟੀ ਮੁਰਦਾਬਾਦ, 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 ਪਾਰਟੀ ਮੁਰਦਾਬਾਦ, ਮੁਰਦਾਬਾਦ, ਪਾਰਟੀ ਮੁਰਦਾਬਾਦ, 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 ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
2 ਘੰਟੇ ਤੋਂ ਇਹ ਗਰੀਬ ਲੋਕ ਭੁੱਖੇ ਪਿਆਸੇ ਤੁਹਾਡੀ ਉਡੀਕ ਕਰ ਰਹੇ ਆ, ਪਰ ਤੁਸੀਂ 2-2 ਮਿੰਟ ਦਾ ਕਹਿ ਕੇ 2 ਘੰਟੇ ਪਹੁੰਚਾਏ। ਨਹੀਂ, ਪਰ ਅਸੀਂ 2 ਘੰਟੇ ਤੋਂ ਆਪਣਾ ਸੁਨੇਹਾ ਤੁਹਾਡੇ ਤੱਕ ਪਹੁੰਚਾਇਆ।
ਸਹੀ ਗੱਲ ਆ, ਸਹੀ।
ਬੇਨਤੀ ਆ ਵੀ ਇਹਨਾਂ ਲੋਕਾਂ ਦੀ ਬਦੌਲਤ ਆਪਾਂ ਅਫਸਰ ਬਣੇ ਆ। ਇਹ ਵੀ ਲੋਕ ਚਾਹੁੰਦੇ ਆ, ਪੜ੍ਹੇ ਲਿਖੇ ਆ, ਪੜ੍ਹ ਲਿਖ ਕੇ ਧੱਕੇ ਖਾ ਰਹੇ ਆਪਣੇ ਕੋਟੇ ਨੂੰ ਬਹਾਲ ਕਰਾਉਣ ਲਈ ਵੀ ਸਾਡਾ ਕੋਟਾ ਐਜੂਕੇਸ਼ਨ ਤੇ ਵੀ ਬਹਾਲ ਹੋਵੇ, ਅਸੀਂ ਹੋਰ ਪੜ੍ਹੀਏ ਤੇ ਵੱਡੇ ਵੱਡੇ ਅਫਸਰ ਬਣੀਏ। ਤੇ ਬੇਨਤੀ, ਇਹਨਾਂ ਦੀ ਪ੍ਰੋਬਲਮ ਨੂੰ ਸਮਝਣਾ ਚਾਹੀਦਾ, ਇਹਨਾਂ ਦਾ ਦੁੱਖ ਨੂੰ ਵੇਖਣਾ ਚਾਹੀਦਾ।
ਜਾਓ ਲਾਡੀ ਭਾਜੀ।
ਹਾਂਜੀ।
ਵੀਡੀਓ ਨਾਲ ਫੋਟੋ ਮੈਂ
ਜਾਓ ਤੁਸੀਂ ਵੀ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ।
ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਨੇਕ ਕਮਾਈ, ਭੀਮਾ ਤੇਰੀ ਨੇਕ ਕਮਾਈ। ਖੋਲ ਦਿਓ ਭਾਜੀ ਥੋੜਾ, ਖੋਲ ਦਿਓ।
ਭਾਈ, ਰਾਹ ਨਾ ਖੋਲੋ, ਫੁੱਲ ਫੋਰ।
ਅੱਜ ਹਲਕਾ ਉੱਤਰੀ ਵੱਲੋਂ 12.5% ਨੂੰ ਲਾਗੂ ਕਰਾਉਣ ਦੇ ਲਈ ਐਸਡੀਐਮ 1 ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਬਸਪਾ ਅੰਬੇਡਕਰ ਪਾਰਟੀ ਵੱਲੋਂ। ਅੱਜ ਤਕਰੀਬਨ ਅਸੀਂ ਪੂਰੇ ਪੰਜਾਬ ਵੱਲੋਂ 45 ਵਿਧਾਨ ਸਭਾ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਚੁੱਕੇ ਹਾਂ। ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਅੱਜ ਸਾਨੂੰ ਪੋਜ਼ੀਟਿਵ ਕੋਈ ਵੀ ਉਹਨਾਂ ਦਾ ਸਟੈਪ ਨਹੀਂ ਦਿਸਿਆ ਵੀ 12.5% ਨੂੰ ਲਾਗੂ ਕੀਤਾ ਜਾਵੇ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਬਸਪਾ ਅੰਬੇਡਕਰ ਪਾਰਟੀ ਦਾ ਗ੍ਰਾਫ ਪੂਰੇ ਪੰਜਾਬ 'ਚ ਦਲਿਤ ਸਮਾਜ ਨੂੰ ਜਗਾਉਣ ਲਈ ਬਹੁਤ ਵੱਡੀ ਪੱਧਰ ਤੇ ਕੰਮ ਚੱਲ ਰਿਹਾ ਆ। ਜੇ ਮੁੱਖ ਮੰਤਰੀ ਸਾਹਿਬ ਨੇ 12.5% ਕੋਟੇ ਨੂੰ ਜਲਦ ਲਾਗੂ ਨਾ ਕੀਤਾ ਤੇ ਇਹਦਾ ਖਮਿਆਜਾ ਪੰਜਾਬ ਦੀ ਸਰਕਾਰ ਨੂੰ 2027 'ਚ ਬਹੁਤ ਵੱਡੀ ਤਾਦਾਦ 'ਚ ਭੁਗਤਣਾ ਪਏਗਾ।
ਇੱਕ ਪੰਨੂ ਨੇ ਸਰ ਜਿਹੜਾ ਕੀਤਾ ਵਾ, ਬਾਬਾ ਸਾਹਿਬ ਅੰਬੇਡਕਰ ਦੀ ਬੇਅਦਬੀ ਕੀਤੀ ਹੈ, ਕੀ ਕਹਿਣਾ ਚਾਹੋਗੇ ਤੇ?
ਅੱਜ ਮੈਂ ਤੁਹਾਡੇ ਮਾਧਿਅਮ ਤੋਂ ਇਹ ਪੰਨੂ ਨੂੰ ਮੈਂ ਦੱਸਣਾ ਚਾਹੁੰਦਾ, ਪੰਨੂ ਇੱਕ ਬੇਲਗਾਮ ਬੰਦਾ ਆ। ਜੇ ਪੰਨੂ ਦੇ ਵਿੱਚ ਇੰਨੀ ਹਿੰਮਤ ਹੈਗੀ ਆ ਤੇ ਪੰਜਾਬ ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਬੋਲੇ, ਇਹਦੀ ਜੀਭ ਨਾ ਖਿੱਚ ਕੇ ਰੱਖ ਦਿਆਂਗੇ ਤੇ ਤਦ ਯਾਦ ਕੀ ਕਰੂਗਾ। ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਵੀ ਭਾਰਤ ਦੇਸ਼ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਦਿੱਤੇ ਸੰਵਿਧਾਨ ਤੇ ਅੱਜ ਚੱਲ ਰਿਹਾ ਆ ਤੇ ਅੰਬੇਡਕਰ ਸਾਹਿਬ ਦੀਆਂ ਇੰਨੀਆਂ ਔਲਾਦਾਂ ਅੱਜ ਇੰਨੀਆਂ ਮਜ਼ਬੂਤ ਆ, ਤੇਰੇ ਵਰਗੇ ਬੇਲਗਾਮ ਬੰਦਿਆਂ ਨੂੰ ਮੱਤ ਦੱਸਣੀ ਜਾਣਦੇ ਆ। ਜੇ ਤੇਰੇ 'ਚ ਹਿੰਮਤ ਆ ਤੇ ਅੰਮ੍ਰਿਤਸਰ ਦੀ ਧਰਤੀ ਤੇ ਔਰ ਪੰਜਾਬ ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਬੋਲ, ਫਿਰ ਤੈਨੂੰ ਦੱਸੀਏ ਵੀ ਅਸੀਂ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਤੇਰੇ ਨਾਲ ਕੀ ਕਰ ਸਕਦੀਆਂ ਆ।
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿ ਗਿਆ ਬਾਹਰ ਉਹਨਾਂ ਦੇ ਜਿਹੜੇ ਜ਼ਬਤ ਕੀਤੇ ਗਏ।
ਅੱਜ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ, ਪੰਜਾਬ ਦੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਜੇਕਰ ਆਪਣੇ ਹੱਕਾਂ ਲਈ ਕੋਈ ਆਵਾਜ਼ ਚੱਕਦਾ, ਉਹਦਾ ਖਮਿਆਜਾ ਅੱਜ ਕਿਸਾਨਾਂ ਨੂੰ ਭੁਗਤਣਾ ਪਿਆ ਆ। ਅੱਜ ਪੰਜਾਬ ਸਰਕਾਰ ਨੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਸਰਕਾਰ ਦਾ ਇਹ ਸਾਬਤ ਕਰ ਦਿੱਤਾ ਵੀ ਸਰਕਾਰ ਕਿਸੇ ਵੀ ਧਰਮ ਦੀ ਹਿਤੈਸ਼ੀ ਨਹੀਂ ਆ। ਇਹ ਜਿਹੜਾ ਵੀ ਸੰਘਰਸ਼ ਕਰੂਗਾ, ਉਹਦੇ ਤੇ ਸਰਕਾਰ ਜ਼ੁਲਮ ਕਰੂਗੀ। ਪਰ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਹਿਬ ਨੂੰ ਦੱਸਦੇ ਆ ਵੀ ਇਹ ਸਾਡਾ ਸੰਵਿਧਾਨਿਕ ਹੱਕ ਆ। ਅਸੀਂ ਆਪਣੇ ਹੱਕਾਂ ਨੂੰ ਆਪਣੇ ਤੱਕ ਲੈਣ ਲਈ ਅਸੀਂ ਸੰਘਰਸ਼ ਵੀ ਕਰਾਂਗੇ ਤੇ ਵਾਧੇ ਵੀ ਜਾਵਾਂਗੇ।
3 ਸਾਲ ਸਰਕਾਰ ਨੇ ਨਿਭਾਏ ਨਹੀਂ, 1000 ਰੁਪਏ ਖਾਤੇ 'ਚ ਨਹੀਂ ਆਇਆ ਤੱਕ।
3 ਸਾਲ ਜੋ ਸਰਕਾਰ ਬਣੀ ਨੂੰ ਹੋ ਚੁੱਕੇ ਆ, ਸਰਕਾਰ ਨੇ ਕਿਹਾ ਸੀ ਵੀ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਊਗਾ, ਬੀਬੀਆਂ ਦੇ ਖਾਤੇ 'ਚ 1-1 ਹਜ਼ਾਰ ਰੁਪਈਆ ਪਾਇਆ ਜਾਊਗਾ ਔਰ ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਕਰਕੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਪਰ ਅੱਜ 3 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ, ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਪਰ ਬਸਪਾ ਅੰਬੇਡਕਰ ਪਾਰਟੀ ਇਹਨਾਂ ਵਾਅਦਿਆਂ ਨੂੰ ਪੂਰਾ ਕਰਾਉਣ ਲਈ ਅੱਜ ਹਰ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅੱਜ ਦਾ ਉੱਤਰੀ ਹਲਕੇ ਦਾ ਮੰਗ ਪੱਤਰ ਸਾਡੇ ਗੁਰਸ਼ਰਨ ਸਿੰਘ ਲਾਡੀ ਭਾਜੀ ਦੀ ਜਿਹੜਾ ਰਹਿਨੁਮਾਈ 'ਚ ਅੱਜ ਉਹਨਾਂ ਦੀ ਸਾਰੀ ਰੇਖ ਦੇਖ ਦੇ ਵਿੱਚ ਕੀਤਾ ਜਾ ਰਿਹਾ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ 12.5% ਨੂੰ ਲਾਗੂ ਕਰੋ। ਇਹ ਲਾਗੂ ਕਰਨ ਦੇ ਨਾਲ ਵਾਲਮੀਕਿ ਮਜਬੀ ਸਿੱਖਾਂ ਦਾ ਬਹੁਤ ਤਗੜਾ ਫਾਇਦਾ ਹੋ ਸਕਦਾ। ਜੇ ਤੁਸੀਂ ਚਾਹੁੰਦੇ ਜੋ ਵੀ ਇਹਨਾਂ ਦਾ ਭਲਾ ਕਰਨਾ ਤੇ ਸਾਨੂੰ 12.5% ਲਾਗੂ ਕਰ ਦੇਣਾ ਚਾਹੀਦਾ। ਤੁਹਾਨੂੰ ਅੱਜ ਮੰਗ ਪੱਤਰ ਉੱਤਰੀ ਹਲਕੇ ਦੀ ਟੀਮ, ਗੁਰਸ਼ਰਨ ਸਿੰਘ ਲਾਡੀ ਜੀ ਉੱਤਰੀ ਹਲਕੇ ਦੇ ਪ੍ਰੈਜ਼ੀਡੈਂਟ ਸਾਹਿਬ, ਉਹਨਾਂ ਵੱਲੋਂ ਅਤੇ ਪੂਰੀ ਟੀਮ ਵੱਲੋਂ ਅੱਜ ਐਸਡੀਐਮ 1 ਰਾਹੀਂ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਜਾ ਰਿਹਾ ਜੀ।